ਲਓ ਜੀ, ਕਿਸ਼ਤੀ ਤੇ ਚੰਡੋਲ ਦੋਨੋਂ ਚੱਲ ਪਏ।
रिंग मास्टर बजाएंगे केवल कमालों की पहली घंटी और तैयारियां करवाएंगे, तैयारियां करवाएंगे अंदर में।
ਆਜੋ ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਲਓ ਜੀ, ਆ ਗਏ ਤੇ ਇਕੱਠ ਬਹੁਤ ਆ ਦੁਕਾਨਾਂ ਤੇ ਨਾ, ਤੁਸੀਂ ਦੇਖ ਸਕਦੇ ਹੋ, ਖੜ੍ਹਨ ਨੂੰ ਜਗ੍ਹਾ ਨਹੀਂ ਹੈਗੀ। ਬਾਕੀ ਅੱਗੇ ਟਾਵਲ ਵਗੈਰਾ ਆ ਗਏ ਹਨਾ। ਲਓ ਜੀ, ਇੱਧਰ ਜਲੇਬੀਆਂ ਗਰਮ ਗਰਮ ਨਿਕਲ ਰਹੀਆਂ ਨੇ ਤੇ ਇੱਧਰ ਪਕੌੜੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਬਹਾਦਰਗੜ੍ਹ ਪਟਿਆਲਾ ਤੇ ਇੱਥੇ ਗੁਰਦੁਆਰਾ ਸਾਹਿਬ 'ਚ ਬਹੁਤ ਵੱਡਾ ਜਿਹੜਾ ਵਿਸਾਖੀ ਦਾ ਮੇਲਾ ਭਰਦਾ। ਤੁਹਾਨੂੰ ਸਾਰਾ ਆਪਾਂ ਇਹ ਅੱਜ ਦਾ ਵਿਸਾਖੀ ਦਾ ਮੇਲਾ ਦਿਖਾਵਾਂਗੇ, ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸੋ ਵੀਡੀਓ the and ਤੱਕ ਬਣੇ ਰਹੋ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ 9ਵੀਂ ਬਹਾਦਰਗੜ੍ਹ ਪਟਿਆਲਾ ਤੇ ਚੱਲਦੇ ਹਾਂ, ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ। ਇੱਧਰ ਸਾਰੀ ਪਾਰਕਿੰਗ ਆ ਨਾ, ਇੱਧਰ ਤੁਸੀਂ ਆਪਣੀ ਗੱਡੀ ਮੋਟਰਸਾਈਕਲ ਪਾਰਕ ਕਰ ਸਕਦੇ ਹੋ। ਤੇ ਇਹ ਪਿੱਛੇ ਰੋਡ ਲੰਘ ਰਿਹਾ ਤੇ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਨੇ। ਚੱਲਦੇ ਹਾਂ ਅੰਦਰ। ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਬਹੁਤ ਇਕੱਠ ਆ, ਬਹੁਤ ਸੰਗਤ ਜਿਹੜੀ ਆਈ ਹੋਈ ਆ, ਤੁਸੀਂ ਦੇਖ ਸਕਦੇ ਹੋ ਨਾ।
ਅੱਜ ਤੇ ਆਪਣੇ ਸਿੱਖਾਂ ਨੂੰ ਮਾਰਨ ਲੱਗ ਪਿਆ।
ਤੇ ਬਾਕੀ ਚੰਡੋਲ ਵਗੈਰਾ ਵੀ ਤੁਹਾਨੂੰ ਆਪਾਂ ਸਾਰੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਚੱਲਦੇ ਹਾਂ, ਮੱਥਾ ਟੇਕਦੇ ਹਾਂ।
ਮਸੰਦ ਸ਼ਬਦ ਮਾੜਾ ਨਹੀਂ, ਨਾ ਹੀ ਮਸੰਦ।
ਤੇ ਬਾਕੀ ਐਵੇਂ ਦੀਆਂ ਕੁਝ ਤੁਹਾਨੂੰ ਇੱਥੇ ਦੁਕਾਨਾਂ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ ਨਾ।
ਇਹਨਾਂ ਦੇ ਵਿੱਚ ਜਦੋਂ ਕਿਰਦਾਰ ਦੇ ਵਿੱਚ
ਲਓ ਜੀ, ਤੇ ਇੱਧਰ ਸਾਰੀ ਪਾਰਕਿੰਗ ਵਗੈਰਾ ਹੈ ਨਾ। ਲਓ ਜੀ,
ਗਿਰਾਵਟ ਆਈ,
ਤੇ ਇੱਧਰ ਸਾਰੀਆਂ ਦੁਕਾਨਾਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ।
ਗੁਰੂ ਸਾਹਿਬ ਨੂੰ ਦਿੰਦੇ,
ਤੇ ਪਹਿਲਾਂ ਆਪਾਂ ਮੱਥਾ ਟੇਕ ਲਈਏ।
ਪਰ ਜਦੋਂ ਇਹ ਕਿਰਦਾਰ ਕੁਸ਼ੀ ਕਰਨ ਲੱਗੇ,
ਲਓ ਜੀ, ਇੱਧਰ ਸਾਰੀ ਪਾਰਕਿੰਗ, ਇੱਧਰ ਤੁਸੀਂ ਆਪਣੀ ਗੱਡੀ ਮੋਟਰਸਾਈਕਲ ਨਾ ਪਾਰਕ ਕਰ ਸਕਦੇ ਹੋ।
ਜਿਹੜੀ ਹਮੇਸ਼ਾ ਲਈ
ਤੇ ਬਾਕੀ ਇੱਧਰ ਜਿਵੇਂ ਦੁਕਾਨਾਂ ਨੇ ਸਾਰੀਆਂ, ਤੇ ਬਾਕੀ ਚੰਡੋਲ ਵਗੈਰਾ ਹਨਾ, ਕਿਸ਼ਤੀਆਂ ਵਗੈਰਾ, ਝੂਲੇ ਵਗੈਰਾ ਕਾਫੀ ਜਿਹੜੇ ਹੈਗੇ ਆ।
ਇਹਨਾਂ ਮਸੰਦਾਂ ਨੇ ਜ਼ਬਾਨ ਸਾਥ ਨਹੀਂ ਦਿੰਦੀ, ਸਰੀਰ ਸਾਥ ਨਹੀਂ ਦਿੰਦਾ, ਕੀ ਕਰਨ ਲੱਗ ਪਿਆ?
ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ।
ਅੱਜ ਆਪਣੇ ਸਿੱਖਾਂ ਨੂੰ ਆਪ ਹੀ ਮਾਰਨ ਲੱਗ ਪਿਆ।
ਲਓ ਜੀ, ਇੱਧਰ ਕੁਝ ਆਹ ਗੋਲ ਗੱਪੇ ਦੀਆਂ ਦੁਕਾਨਾਂ ਹੋ ਗਈਆਂ ਸਾਰੀਆਂ ਨਾ।
ਕਿਵੇਂ ਹੋ ਸਕਦਾ, ਕਿਵੇਂ ਬਚ ਸਕਦਾ ਆਹ ਧਰਮ, ਆਹ ਲੋਕ ਕਿਵੇਂ ਬਚ ਸਕਦੇ ਨੇ?
ਲਓ ਜੀ, ਤੇ ਬਾਕੀ ਆਹ ਦੇਖੋ ਇੱਧਰ ਸਾਰੀਆਂ ਨਾ।
ਜੇ ਗੁਰੂ ਇਸੇ ਤਰ੍ਹਾਂ ਲੱਗਿਆ ਰਿਹਾ ਨਾ, ਸ਼ਾਮ ਤੱਕ 80,000 ਦੇ ਇਕੱਠ ਚੋਂ ਪਹਿਲਾਂ ਹੀ ਬਹੁਤ ਨਿਕਲ ਕੇ ਤੁਰ ਗਏ ਨੇ, ਬਾਕੀ ਵੀ ਨਿਕਲ ਜਾਣਗੇ ਤੇ ਅੱਧਿਆਂ ਨੂੰ ਗੁਰੂ ਨੇ ਮਾਰ ਜਾਣਾ।
ਵਾਹਿਗੁਰੂ। ਲਓ ਜੀ, ਇੱਧਰ ਦੁਕਾਨਾਂ ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਚੰਡੋਲ ਵਗੈਰਾ ਹਨਾ, ਕਿਸ਼ਤੀਆਂ ਵਗੈਰਾ ਸਾਰੀ, ਉਹ ਵੀ ਝੂਲੇ ਵਗੈਰਾ ਵੀ ਸਾਰੇ ਹੈਗੇ ਨੇ।
ਕਰਾਂਗੇ ਕੀ ਫਿਰ, ਲੜੂ ਕੌਣ? ਆ ਭਾਈ ਦਇਆ ਸਿੰਘ ਹੈ, ਏਡੀ ਵੱਡੀ ਇਹਨੇ ਗੁਰੂ ਸਾਹਿਬ ਦੇ ਨਾਲ ਕਿਰਪਾਨ ਪਾਈ ਆ ਭੰਗਾਣੀ ਦੇ ਯੁੱਧ ਦੇ ਵਿੱਚ,
ਤੇ ਅੱਜ 13 ਅਪ੍ਰੈਲ ਵਿਸਾਖੀ ਵਾਲਾ ਦਿਨ।
ਤੇ ਇਹਨੇ ਉਹਨੂੰ ਵੀ ਝਟਕਾ ਦਿੱਤਾ। ਤੇ ਜੇ ਇਸੇ ਤਰ੍ਹਾਂ ਯੋਧੇ ਉੱਠ ਕੇ ਜਾਣਗੇ ਤੇ ਯੋਧੇ ਖਤਮ ਹੋ ਗਏ, ਗੁਰੂ ਸਾਹਿਬ ਕਿੱਧਰ ਨੂੰ ਤੁਰ ਪਏ?
ਲਓ ਜੀ, ਲਓ ਜੀ, ਇੱਧਰ ਜਲੇਬੀਆਂ ਗਰਮ ਗਰਮ ਨਿਕਲ ਰਹੀਆਂ ਨੇ ਤੇ ਇੱਧਰ ਪਕੌੜੇ। ਲਓ ਜੀ, ਤੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਤੇ ਬਹੁਤ ਇਕੱਠ ਆ ਸੰਗਤ ਦਾ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ,
ਦਾ ਪਿਆਰ ਕੀਤਾ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਬਿਲਕੁਲ, ਜੋੜ ਮੇਲਾ ਵਿਸਾਖੀ।
ਗਿਆਨੀ ਰਾਜ ਸਿੰਘ ਜਸ਼ੀਲੇ ਦੇ ਘਰ ਦਾ ਪੌਦਾ, ਯਾਨੀ ਅਮਰ ਸਿੰਘ ਜਸ਼ੀਲਾ ਇੰਗਲੈਂਡ ਜਿੱਥੇ ਨੇ, ਸਪੈਸ਼ਲ ਤੌਰ ਤੇ ਉਹਨਾਂ ਦੇ ਘਰੋਂ
ਤੇ ਇੱਧਰ ਠੰਡੇ ਮਿੱਠੇ ਪਾਣੀ ਦੀ ਛਬੀਲ ਚੱਲਦੀ ਹੋਈ, ਜਿਵੇਂ ਇੱਧਰ ਦੇਖ ਸਕਦੇ ਹੋ ਨਾ, ਜਲ ਜੀਰੇ ਦੀ ਛਬੀਲ, ਠੰਡੇ ਪਾਣੀ ਮਿੱਠੇ ਦੀ ਛਬੀਲ।
500 ਰੁਪਈਆ ਚੜ੍ਹਦੀਆਂ ਕਲਾ।
ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ।
ਤੇ ਬਹੁਤ ਸੰਗਤ ਆਈ ਹੋਈ ਆ।
ਆਓ ਮੇਰੇ ਬਾਜਾਂ ਵਾਲੇ ਦੀ ਮਾਤਾ।
ਇੱਧਰ ਵੀ ਠੰਡੇ ਮਿੱਠੇ ਜਲ ਦੀ ਛਬੀਲ ਚੱਲਦੀ ਹੈ ਜੀ। ਤੇ ਲਓ,
ਆਪ ਆਪਣੇ ਸਿੱਖਾਂ ਨੂੰ ਹੱਥੀਂ ਮਾਰਦੇ, ਆਪ ਆਪਣੇ ਸਿੱਖਾਂ ਨੂੰ ਹੱਥੀਂ ਮਾਰਦੇ, ਲੈ ਪਲਾਂ ਚ ਪ੍ਰਾਣ ਤਿੰਨ ਚਾਰ, ਲੈ ਪਲਾਂ ਚ ਪ੍ਰਾਣ ਤਿੰਨ ਚਾਰ, ਲੈ ਪਲਾਂ ਚ ਪ੍ਰਾਣ ਤਿੰਨ ਚਾਰ।
ਲਓ ਜੀ,
ਕਵਿਤਾ ਕਹਿ ਕੇ ਖਿਮਾ ਦਾ ਇਜਾਜ਼ਤ ਹੋ ਜਾਣਾ। ਮੇਰੇ ਤੋਂ ਬਾਅਦ ਭਾਈ ਪਰਮਿੰਦਰ ਸਿੰਘ ਜੀ ਬਰਾੜਾ
ਬਹੁਤ ਇਕੱਠ ਆ ਜੀ ਸੰਗਤ ਦਾ ਨਾ, ਤੇ ਬਹੁਤ ਦੂਰ ਤੱਕ ਜਿਹੜੀ ਲਾਈਨ ਲੱਗੀ ਹੋਈ ਆ ਤੇ ਦਰਬਾਰ ਸਾਹਿਬ ਜਾਣ ਨੂੰ।
ਉਹਨਾਂ ਤੋਂ ਬਾਅਦ ਭਾਈ ਅਮਰਜੀਤ ਸਿੰਘ ਜੀ ਖਾਲਸਾ ਬੀਬੀਆਂ ਦਾ ਢਾਡੀ ਜੱਥਾ, ਉਹ ਆਪ ਜੀ ਦੇ ਵਿਚਾਰਾਂ ਦੀ ਸਾਂਝ ਪਾਏਗਾ।
ਵਾਹਿਗੁਰੂ।
ਯਾਦ ਰੱਖਿਓ, ਜਦੋਂ ਮਾਂ ਗੁਜ਼ਰੀ ਨੂੰ ਇਹ ਗੱਲ ਜਾ ਕੇ ਕਹੇ ਨਾ, ਮੈਨੂੰ ਬਹੁਤ ਵੱਡਾ ਭਰੋਸਾ ਹੈ ਮੇਰਾ ਪੁੱਤਰ ਆਪਣੀ ਜ਼ਿੰਦਗੀ ਦੇ ਅੰਦਰ ਕਦੇ ਗਲਤ ਕਦਮ ਜਿਹੜਾ ਉਹ ਚੁੱਕ ਹੀ ਨਹੀਂ ਸਕਦਾ।
ਤੇ ਇੱਧਰ ਵੀ ਠੰਡੇ ਮਿੱਠੇ ਜਲ ਦੀ ਛਬੀਲ ਚੱਲਦੀ ਹੈ ਪਿੰਡ ਸ਼ੇਖਪੁਰਾ। ਤੇ
ਜਿੱਥੇ ਵਿਸ਼ੇਸ਼ ਤੌਰ ਦੇ ਉੱਤੇ ਸੰਗਤਾਂ ਇੱਥੇ ਸੇਵਾਵਾਂ ਕਰ ਰਹੀਆਂ ਨੇ, ਉੱਥੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੇ ਨਾਮ ਦਾ ਸਾਥ ਦਿੰਦੇ ਨੇ ਸੇਵਾ ਦੇ ਵਿੱਚ। ਉੱਥੇ ਸਾਡੀ ਧਾਰਮਿਕ ਫਿਲਾਸਫੀ, ਜਿਹੜਾ ਸਾਡਾ ਧਰਮ ਜਿਹੜਾ ਹੈ, ਤੇ ਹੋਰ ਕਈ ਤਰ੍ਹਾਂ ਦੇ ਕੋਰਸ ਜਿਹੜੇ ਨੇ ਉਹ ਹਰ ਬੰਦਾ ਜਿਹੜਾ ਉਹ ਕਰ ਸਕਦਾ ਹੈ। ਸੋ ਆਓ ਇਹਨਾਂ ਸ਼ਬਦਾਂ ਦੇ ਨਾਲ ਮੇਜਰ ਸਾਹਿਬ ਸਰਦਾਰ ਗੁਰਜੀਤ ਸਿੰਘ ਜੀ ਔਰ ਸਮੁੱਚੀ ਮੈਨੇਜਮੈਂਟ, ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬ ਜਥੇਦਾਰ ਕਰਨੈਲ ਸਿੰਘ ਕਰਤਾਰਪੁਰ ਸਾਹਿਬ।
ਲਓ ਜੀ, ਬਹੁਤ ਸੰਗਤ ਦਾ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਧਰਲੀ ਸਾਈਡ ਆ ਗਏ, ਇੱਧਰ ਗੁਰੂ ਕਾ ਲੰਗਰ। ਤੇ ਆ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਵੀ ਜਿਹੜਾ ਇਕੱਠ ਬਹੁਤ ਆ। ਲਓ ਜੀ, ਬਾਕੀ ਇੱਧਰ ਸਾਰੀਆਂ ਦੁਕਾਨਾਂ ਵਗੈਰਾ ਜਿਵੇਂ ਆਹ ਫੁੱਲਾਂ ਦੀਆਂ ਹੋ ਗਈਆਂ ਨਾ, ਸਾਰੀਆਂ ਐਵੇਂ ਤੁਹਾਨੂੰ ਮਿਲ ਜਾਣਗੀਆਂ। ਆਹ ਦੇਖੋ ਸਾਰੀਆਂ। ਲਓ ਜੀ, ਤੇ ਆਹ ਸੇਲ ਆ ਗਈ ਜਿਵੇਂ ਹੈ ਨਾ। ਲਓ ਜੀ, 100 ਰੁਪਈਆ, 100 ਰੁਪਈਆ ਐਵੇਂ ਬਹੁਤ ਸਾਰਾ ਐਵੇਂ ਆ ਬੱਚੇ ਦੇ ਖੇਡਾਂ ਆ ਗਈਆਂ ਜਿਵੇਂ। ਲਓ ਵੀ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਤੇ ਆਹ ਦੇਖੋ ਸਾਰਾ ਇੱਧਰ ਹਨਾ। ਬਾਕੀ ਤੁਹਾਨੂੰ ਆਪਾਂ ਚੰਡੋਲ, ਕਿਸ਼ਤੀਆਂ, ਝੂਲੇ ਉਹ ਵੀ ਦਿਖਾਵਾਂਗੇ ਸਾਰੇ। ਬਾਕੀ ਆਹ ਕੱਪ ਵਗੈਰਾ ਹੋ ਗਏ ਜਿਵੇਂ ਹਨਾ। ਲਓ ਜੀ, ਬਾਕੀ ਆਹ ਬੱਚੇ ਦੇ ਖੇਡਾਂ ਹੋ ਗਈਆਂ ਇੱਧਰ ਸਾਰੀਆਂ। ਲਓ ਜੀ, ਬਹੁਤ ਇਕੱਠ ਆ ਜੀ ਸੰਗਤ ਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਕਿਸ਼ਤੀਆਂ ਵੱਲ। ਤੇ ਆਹ ਜਿਵੇਂ ਹੋ ਗਈਆਂ ਬੱਚੇ ਦੇ ਖੇਡਾਂ ਸਾਰੀਆਂ ਨਾ। ਲਓ ਜੀ, ਤੇ ਬਾਕੀ ਆਜੋ ਚੱਲਦੇ ਹਾਂ ਆਪਾਂ ਹੁਣ ਅੱਗੇ। ਤੇ ਆਹ ਕੰਚ ਦੇ ਭਾਂਡੇ ਹੋ ਗਏ ਜਿਵੇਂ ਰਸੋਈ ਵਾਲੇ ਹੋ ਗਏ ਸਾਰੇ ਹਨਾ, ਐਵੇਂ ਦੇ। ਲਓ ਜੀ, ਐਵੇਂ ਦੀਆਂ। ਬਾਕੀ ਇੱਧਰ ਦੋਨੋਂ ਸਾਈਡ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਆ ਨਾ। ਬਾਕੀ ਆਹ ਇੱਧਰ ਜਿਵੇਂ ਐਵੇਂ ਦੇ, ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਦੇਖ ਸਕਦੇ ਹੋ ਸਾਰੀਆਂ ਨਾ। ਲਓ ਜੀ, ਤੇ ਬਾਕੀ ਇਕੱਠ ਤੁਸੀਂ ਦੇਖ ਸਕਦੇ ਹੋ, ਇਕੱਠ ਬਹੁਤ ਆ ਨਾ। ਲਓ ਜੀ, ਆਹ ਪਰਸ ਵਗੈਰਾ ਆ ਗਏ ਅੱਗੇ, ਇਹ 50 ਰੁਪਈਏ ਜਿਵੇਂ ਸੇਲ, ਤੇ ਆਹ ਪਰਸ ਆ ਗਏ। ਤੇ ਇਕੱਠ ਬਹੁਤ ਆ ਦੁਕਾਨਾਂ ਤੇ ਨਾ, ਤੁਸੀਂ ਦੇਖ ਸਕਦੇ ਹੋ, ਖੜ੍ਹਨ ਨੂੰ ਜਗ੍ਹਾ ਨਹੀਂ ਹੈਗੀ। ਬਾਕੀ ਅੱਗੇ ਟਾਵਲ ਵਗੈਰਾ ਆ ਗਏ ਹਨਾ। ਲਓ ਜੀ, ਆਪਾਂ ਸ਼ਾਪਿੰਗ ਕਰ ਲਈ ਤੇ ਆਹ ਆਪਾਂ ਲੈ ਲਏ 100 ਦੇ ਤਿੰਨ ਬਾਈ, ਇਹ 100 ਦੇ ਤਿੰਨ ਨੇ।
ਹਾਂ, 100 ਦੇ ਤਿੰਨ।
ਇਹ 'ਚ ਰੰਗ ਕੱਢਦੇ ਆ।
1, 2, 3 ਹੋ ਗਏ, ਕਿੰਨੇ? 6 ਕਰਨੇ।
ਆਹ ਨਹੀਂ ਨਹੀਂ, ਤਿੰਨ ਕਰ ਦਿਓ, ਇੱਕ ਦੋ, ਇੱਕ ਆਹ ਰੰਗ ਕਰ ਦਿਓ, ਆਹ ਤਿੰਨ ਕਰ ਦਿਓ। ਲਓ ਜੀ, ਆਪਾਂ ਲੈ ਲਏ ਟਾਵਲ। ਬਾਕੀ ਇੱਧਰ ਭਾਂਡੇ ਪਏ ਨੇ ਸਟੀਲ ਦੇ ਹਨਾ। ਲਓ ਵੀ, ਤੇ ਆਹ ਸਾਰੇ ਸਟੀਲ ਦੇ ਭਾਂਡੇ। ਲਓ ਵੀ, ਕੀ ਰੇਟ ਆ ਬਾਈ ਭਾਂਡਿਆਂ ਦਾ? ਕੀ ਰੇਟ ਆ? 100 ਰੁਪਈਏ। ਲਓ ਵੀ, ਤੇ ਆਹ ਦੇਖੋ, ਬਾਕੀ ਆ ਇੱਧਰ ਸਾਰਾ ਨਾ ਐਵੇਂ, ਤੇ ਆਹ ਇੱਧਰ ਬੱਚੇ ਨੇ ਖੇਡਾਂ। ਤੇ ਹੁਣ ਆਪਾਂ ਤੁਹਾਨੂੰ ਚੰਡੋਲ ਦਿਖਾਉਂਦੇ ਹਾਂ, ਬਾਕੀ ਫਿਰ ਤੁਹਾਨੂੰ ਅੱਗੇ ਆਪਾਂ ਬਾਅਦ ਚ ਲੈ ਕੇ ਚੱਲਾਂਗੇ। ਤੇ ਬਾਹਰ ਵੀ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ ਨਾ। ਲਓ ਵੀ, ਤੇ ਬਾਕੀ ਆਹ ਇੱਧਰ ਐਨਕਾਂ ਵਗੈਰਾ ਹੋ ਗਈਆਂ ਜਿਵੇਂ। ਲਓ ਜੀ, ਤੇ ਆਹ ਜਵੈਲਰੀ ਹੋ ਗਈ ਜਿਵੇਂ ਹਨਾ। ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਬਾਕੀ ਆਹ ਕੱਪ ਵਗੈਰਾ ਆ ਗਏ ਇੱਧਰ ਹਨਾ ਸਾਰੇ। ਲਓ ਜੀ, ਤੇ ਆਹ ਕੱਪ ਵਗੈਰਾ ਆ ਗਏ ਸਾਰੇ। ਲਓ ਜੀ, ਆਹ ਗਲਾਸ ਆ ਗਏ ਜਿਵੇਂ ਹਨਾ, ਆਹ ਕੱਪ ਆ ਗਏ ਸਾਰੇ। ਲਓ ਜੀ, ਇਹ ਬੱਚੇ ਦੀ ਖੇਡਾਂ। ਤੇ ਸਰਕਸ ਵੀ ਹੈਗੀ ਆ ਜੀ, ਵਿਸ਼ਾਲ ਸਰਕਸ, ਤੁਸੀਂ ਸਰਕਸ ਵੀ ਦੇਖ ਸਕਦੇ ਹੋ। ਬਾਕੀ ਚੰਡੋਲ, ਕਿਸ਼ਤੀ ਹਨਾ। ਲਓ, ਬਾਕੀ ਆਈਸਕ੍ਰੀਮ ਹੋ ਗਈ ਜਿਵੇਂ। ਲਓ ਜੀ,
टिकट 50 रुपए का है, आगे बढ़ के चले आइएगा।
ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਚੱਲਦਾ। ਭੂਤ ਬੰਗਲਾ ਵੀ ਹੈਗਾ।
दिन के पहले शो का बलून काउंटर चालू और शुरू है।
ਲਓ ਜੀ, ਤੇ ਆਹ ਛੋਟੀ ਕਿਸ਼ਤੀ ਇੱਧਰ, ਬਾਕੀ ਆਈਸਕ੍ਰੀਮ ਵਗੈਰਾ ਹਨਾ।
सर्कस सर्कस नाम सुना है मगर देखा नहीं है, आज देख कर आइएगा।
ਲਓ, ਆਹ ਛੋਟੀ ਕਿਸ਼ਤੀ ਆ ਗਈ
ये टिकटें बांटी जा रही है, टिकटें काटी जा रही है। टिकट मात्र 50 का,
ਤੇ ਇੱਧਰ ਆ ਗਿਆ ਭੂਤ ਬੰਗਲਾ। ਤੇ ਬਾਕੀ ਆ ਬੱਚਿਆਂ ਦੇ ਸਾਰੇ ਹਨਾ। ਲਓ ਵੀ,
50 रुपए का टिकट है। आगे बढ़ के चले आइएगा।
ਤੇ ਇੱਧਰ ਡਰੈਗਨ ਟ੍ਰੇਨ।
जो भाई सज्जन, जो माता बहनें आज दिन का पहला शो देखना चाहते हैं तो टिकट लेकर चलते रहेंगे।
ਲਓ ਵੀ, ਤੇ ਆਹ ਇੱਧਰ ਭੂਤ ਬੰਗਲਾ। ਤੇ ਬਾਕੀ ਆ ਇੱਧਰ ਬੱਚਿਆਂ ਦੇ ਜੰਪ ਵਗੈਰਾ ਹੋਣਾ, ਆਹ ਗੋਲਾ ਵਗੈਰਾ ਹੋ ਗਿਆ ਸਾਰਾ।
टिकट 50 रुपए का है।
ਬਾਕੀ ਚੰਡੋਲ ਵੀ ਉੱਧਰ ਚੱਲ ਪਿਆ, ਕਿਸ਼ਤੀ ਵੀ ਚੱਲੂ, ਤੁਹਾਨੂੰ ਚੱਲਦੀ ਦਿਖਾਵਾਂਗੇ। ਤੇ ਬ੍ਰੇਕ ਡਾਂਸ ਵੀ ਹੈਗਾ।
शंभू मेरी आवाज सुन रहा है तो चलेगा शंभू।
ਲਓ ਵੀ, ਇੱਧਰ ਵਿਸ਼ਾਲ ਸਰਕਸ ਵੀ ਹੈਗੀ ਆ। ਬਾਕੀ ਆਹ ਦੇਖੋ ਸਾਰਾ।
टिकट 50 रुपए का है, 50 रुपए का।
ਲਓ ਜੀ, ਬਾਕੀ ਆਹ ਇੱਧਰ ਬ੍ਰੇਕ ਡਾਂਸ।
अपना अपना टिकट लेकर चलते रहेंगे, अपना अपना टिकट लेकर चलते रहेंगे। बड़े खेल बड़े प्रोग्राम है।
ਤੇ ਬਾਕੀ ਕਿਸ਼ਤੀ ਚੱਲੂ, ਤੁਹਾਨੂੰ ਮੈਂ ਚੱਲਦੀ ਦਿਖਾਉਣੇ ਆ।
यही है वो रिंग मास्टर बजाएंगे खेलों कमालों की पहली घंटी और तैयारियां करवाएंगे, तैयारियां करवाएंगे अंदर में शुरू करानी और चालू कराने की।
ਲਓ ਜੀ, ਕਿਸ਼ਤੀ ਤੇ ਚੰਡੋਲ ਦੋਨੋਂ ਚੱਲ ਪਏ। ਆਜੋ ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਚੱਲ ਵੀ ਕਿਸ਼ਤੀ ਵੀ ਨਾਲ ਚੰਡੋਲ ਵੀ। ਕਿਸ਼ਤੀ ਵੱਡੀ ਆ ਪੂਰੀ। ਇਹ
टिकट 50 का है, चालू होने जा रहा है।
ਲਓ ਜੀ,
जल्दी जाओ, चालू और शुरू होने की तैयारी में है दोस्तों।
ਤੇ ਆਹ ਚੱਲਦੀ ਆ ਕਿਸ਼ਤੀ, ਨਾਲ ਚੱਲਦਾ ਚੰਡੋਲ।
सर्कस का पहला आइटम पहला नंबर चालू होने जा रहा है। टिकट वहां से ले लो 50 का, 5 मिनट में चालू होगा।
ਲਓ ਜੀ,
50 का टिकट है, बाहर से ले लो, बाहर से।
ਚੰਡੋਲ ਵੀ ਜਿਹੜਾ ਚੱਲਦਾ ਹੋਇਆ, ਕਿਸ਼ਤੀ ਵੀ ਚੱਲਦੀ ਆ। ਬਾਕੀ ਇੱਧਰ ਜੇ ਮੈਂ ਗੱਲ ਕਰਾਂ ਮਿੱਕੀ ਮਾਊਸ, ਮਤਲਬ ਝੂਲੇ ਤਕਰੀਬਨ ਸਾਰੇ ਹੀ ਹੈਗੇ, ਛੋਟੀ ਕਿਸ਼ਤੀ ਵੀ ਹੈਗੀ ਆ ਨਾ।
देखना चाहते हैं तो अपना अपना टिकट लेकर चलते रहेंगे,
ਬਾਕੀ ਆ ਬੱਚਿਆਂ ਦੀ ਸਾਰੀ ਐਕਟੀਵਿਟੀ ਤੁਹਾਨੂੰ ਹੈ ਨਾ ਸਾਰਾ। ਲਓ ਵੀ, ਲਓ ਵੀ, ਹੁਣ ਦੇਖੋ।
चलते रहिए, अपना अपना टिकट लेकर चलते रहिए। 5 मिनट में चालू हो जाएगा।
ਲਓ ਜੀ,
टिकट 50 करवाएंगे अंदर में।
ਲਓ ਵੀ, ਚੰਡੋਲ ਵੀ ਜਿਹੜਾ ਚੱਲਦਾ ਹੋਇਆ। ਬਾਕੀ ਇੱਧਰ ਆਈਸਕ੍ਰੀਮ ਵਗੈਰਾ ਸਾਰੀਆਂ ਹਨਾ।
टिकट 50 का है,
ਲਓ ਜੀ, ਆਹ ਚੱਲਦਾ ਕਿਸ਼ਤੀ
टिकट 50 रुपए का है, 50 रुपए का है। देखना चाहते हैं आगे बढ़ के चले आइए, आगे बढ़ के चले आइएगा।
ਤੇ ਚੰਡੋਲ ਵੀ ਚੱਲਦਾ ਹੋਇਆ।
ये चालू और शुरू होने जा रहा है,
ਲਓ ਜੀ,
चालू और शुरू कराने जा रहे हैं दोस्तों।
ਤੇ ਛੋਟੀ ਕਿਸ਼ਤੀ ਵੀ ਆ ਤੇ ਵੱਡੀ ਵੀ ਆ।
ਤੇ ਇੱਧਰ ਆਈਸਕ੍ਰੀਮ, ਕੁਲਫੀ ਹੈ ਨਾ। ਬਾਕੀ ਬਹੁਤ ਇਕੱਠ ਆ ਸੰਗਤ ਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ,
ਆਈਸਕ੍ਰੀਮ ਸੌਫਟੀ, 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗਵਾਵਾ ਪੀਓ, ਆਈਸਕ੍ਰੀਮ।
ਲਓ ਜੀ, ਇੱਧਰ ਦੇਖੋ ਕਿੰਨਾ ਇਕੱਠ ਆ ਨਾ ਸੰਗਤ ਦਾ। ਤੇ ਆਪਾਂ ਚੱਲਦੇ ਹਾਂ ਇੱਧਰ ਨੂੰ। ਇੱਧਰ ਵੀ ਬਹੁਤ ਦੂਰ ਤੱਕ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਸਾਰਾ ਇੱਧਰ ਹੈ ਨਾ। ਲਓ ਵੀ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ, ਖਾਣ ਪੀਣ ਦੀਆਂ ਵੀ, ਬਾਕੀ ਉੱਦਾਂ ਸਮਾਨ ਵਾਲੀ ਦੁਕਾਨਾਂ ਵੀ ਤੁਹਾਨੂੰ ਬਹੁਤ ਮਿਲ ਜਾਣਗੀਆਂ। ਜਿਵੇਂ ਆਹ ਦੇਖੋ ਸਾਰੀਆਂ ਇੱਧਰ ਹੈ ਨਾ। ਲਓ ਜੀ, ਬਾਕੀ ਆਹ ਆ ਗਈ ਛੇਲ ਅੱਗੇ 20 ਰੁਪਏ, 30 ਰੁਪਏ, ਤੇ ਹਰੇਕ ਦੁਕਾਨ 'ਤੇ ਤੁਹਾਨੂੰ ਇਕੱਠ ਮਿਲੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਬਹੁਤ ਇਕੱਠ ਆ। ਤੇ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ ਹੈ ਨਾ। ਬਾਕੀ ਆ ਜਵੈਲਰੀ ਵਗੈਰਾ ਹੋ ਗਈ ਸਾਰੀ ਹੈ ਨਾ। ਤੇ ਆਹ ਫੋਨਾਂ ਦੇ ਕਵਰ ਹੋ ਗਏ। ਲਓ ਵੀ, ਬਾਕੀ ਆਹ ਸਾਰੀ ਐਵੇਂ ਦੀ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਬੱਚਿਆਂ ਦੀ ਖੇਡਾਂ ਹੋ ਗਈਆਂ ਜਿਵੇਂ ਹੈ ਨਾ। ਲਓ ਜੀ, ਤੇ ਇੱਧਰ ਵੀ ਪਾਰਕਿੰਗ ਵਗੈਰਾ ਹੈਗੀ ਆ ਨਾ। ਤੇ ਬਾਕੀ ਆ ਚੱਪਲਾਂ ਹੋ ਗਈਆਂ ਜਿਵੇਂ। ਲਓ ਜੀ, 100 ਰੁਪਏ ਚੱਪਲ, 100 ਰੁਪਏ। ਲਓ ਜੀ, 100 ਰੁਪਏ।
ਚੱਪਲਾਂ ਲੇਡੀ ਜੈਂਟਸ ਚੱਪਲਾਂ
ਤੇ ਇੱਧਰ ਵੀ ਪਾਰਕਿੰਗ ਵਗੈਰਾ ਹੈਗੀ ਆ ਨਾ। ਲਓ ਜੀ, ਤੇ ਬਾਹਰ ਵੀ ਦੁਕਾਨਾਂ ਬਹੁਤ ਦੂਰ ਤੱਕ ਲੱਗੀਆਂ ਨੇ, ਸੜਕ ਦੇ ਉੱਪਰ ਵੀ ਹੈ ਨਾ, ਜੇ ਆਪਾਂ ਗੱਲ ਕਰੀਏ। ਲਓ ਜੀ, ਇੱਧਰ ਪਾਰਕਿੰਗ ਵੀ ਕਾਫੀ ਵੱਡੀ ਹੈ ਤੇ ਉੱਧਰ ਵੀ ਪਾਰਕਿੰਗ ਬਹੁਤ ਵੱਡੀ ਸੀ। ਤੇ ਆਪਾਂ ਇੱਧਰੋਂ ਆਏ ਆ ਗੁਰਦੁਆਰਾ ਸਾਹਿਬ ਕੰਨੀ।
ਜੰਗਲ ਦੇ ਬੂਟੇ ਬੜੇ ਬੇਤਰਤੀਬੇ, ਆਪਸ ਵਿੱਚ ਖਹਿੰਦੇ ਆ, ਅੱਗ ਲੱਗਦੀ ਹੈ, ਜੰਗਲਾਂ ਦੇ ਜੰਗਲ ਸਾੜ ਕੇ ਤਬਾਹ।
ਲਓ ਜੀ, ਬਾਕੀ ਇੱਧਰ ਗਰਮਾ ਗਰਮ ਜਲੇਬੀ, ਪਕੌੜੇ, ਲੱਡੂ ਹੈ ਨਾ। ਲਓ ਜੀ ਸਾਰੇ, ਬਾਕੀ ਉਹ ਦੇਖੋ ਉੱਧਰ ਹੈ ਨਾ। ਲਓ ਜੀ, ਲਓ ਜੀ, ਬਹੁਤ ਇਕੱਠ ਆ ਸੰਗਤ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਹਰ ਵੀ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਹੈ ਨਾ, ਗੁਰਦੁਆਰਾ ਸਾਹਿਬ ਦੇ ਬਾਹਰ ਵੀ ਬਿਲਕੁਲ ਤੁਸੀਂ ਦੁਕਾਨਾਂ ਦੇਖ ਸਕਦੇ ਹੋ, ਤੇ ਸੜਕ ਦੇ ਉੱਪਰ ਵੀ ਦੁਕਾਨਾਂ ਲੱਗੀਆਂ ਨੇ ਜਿਵੇਂ ਹੈ ਨਾ। ਤੇ ਇੱਧਰ ਦੇਖੋ ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਪਾਰਕਿੰਗ ਆ ਸਾਰੀ ਆ ਨਾ, ਇੱਥੇ ਤੁਸੀਂ ਆਪਣੀ ਗੱਡੀ ਜਾਂ ਮੋਟਰਸਾਈਕਲ ਪਾਰਕ ਕਰ ਸਕਦੇ ਹੋ। ਲਓ ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਸੋ ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।